Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਅਕਸਰ ਆਪਾਂ ਦੇਖਦੇ ਹਾਂ ਕਿ ਕਈ ਸਟੇਜ ਸ਼ੋਅ ਦੇ ਉੱਤੇ ਕਲਾਕਾਰਾਂ ਨੂੰ ਮਿਸਬਿਹੇਵ ਦਾ ਸਾਹਮਣਾ ਕਰਨਾ ਪੈਂਦਾ। ਇੱਕ ਰੀਸੈਂਟ ਵੀਡੀਓ karan aujla ਦੇ ਲੇਟੈਸਟ ਸ਼ੋਅ ਦੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ karan aujla ਵੱਲ ਕੋਈ ਆਡੀਅੰਸ ਚੋਂ ਬੂਟ ਵਗਾ ਕੇ ਮਾਰਦਾ। ਹਾਲਾਂਕਿ karan aujla ਨੇ ਉੱਥੇ ਹੀ ਇਸ ਗੱਲ ਦਾ ਜਵਾਬ ਦੇ ਦਿੱਤਾ ਸੀ ਸਲੀਕੇ ਦੇ ਨਾਲ, ਤੇ ਹੁਣ ਉਸ ਪੂਰੀ ਘਟਨਾ ਦੇ ਉੱਤੇ ਪੱਤਰਕਾਰਾਂ ਨੇ babbu maan ਦੀ ਪ੍ਰਤੀਕਿਰਿਆ ਵੀ ਲਈ ਹੈ। ਕੀ ਕਿਹਾ babbu maan ਨੇ ਇਸ ਬਾਰੇ, ਆਓ ਦੇਖਦੇ ਹਾਂ ਵੀਡੀਓ।
Aujla ਦੇ ਮੂੰਹ ਤੇ ਬੂਟ ਮਾਰ।
ਨਹੀਂ, ਉਸ ਆਪਣਾ ਹੀ ਬੱਚਾ ਹੈ, ਛੋਟਾ ਸਾਡਾ ਭਰਾ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਮਕਾ ਤੁਸੀਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਟੇਜਾਂ ਦੇ ਉੱਤੇ ਕਈ ਵਾਰ ਸਿੰਗਰਾਂ ਦੇ ਉੱਤੇ ਉਹ ਜਿਹੜੇ
ਨਹੀਂ, ਐਦਾਂ ਨਹੀਂ ਕਰਨਾ। ਨਹੀਂ, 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 ਐਦਾਂ ਨਹੀਂ ਹੋਣਾ ਚਾਹੀਦਾ। ਔਰ ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ, ਐਦਾਂ ਨਹੀਂ ਹੋਣਾ ਚਾਹੀਦਾ।
ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਕਿਹੜੇ ਏਦਾਂ ਦੇ ਮੈਸੇਜ?
ਨਹੀਂ, ਐਦਾਂ ਦੀ ਹੋਣਾ ਨਹੀਂ ਚਾਹੀਦਾ ਔਰ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ ਉਹਨਾਂ ਦੇ ਉੱਤੇ ਸਿਕਿਉਰਿਟੀ ਦੇ।
ਮਾਨ ਸਾਹਿਬ, ਕਿਵੇਂ ਦੇਖਦੇ ਹੋ ਹੁਣ ਫਿਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਬਰੂਹਾਂ ਤੇ ਬੈਠੇ ਹੋਏ ਨੇ?
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਸੀ।